ਜੇਕਰ ਕੋ ਡੋਨਾ ਨਾ ਕਰਤੇ ਵੀ ਇਹ ਨਵੇਂ ਬਰੇ ਆਦੇ ਹੋ ਗਏ ਤਾਂ ਉਹਨਾਂ ਦੇ ਪਿਕਾਲੀ ਨੇ ਜਿਨੇ ਉਡੀਕ ਰਸਮ ਦਾ ਸੋਚਿਆ ਉਮਰ ਤੱਕ ਹਿੰਦੂ ਤਰ੍ਹਾਂ ਮੈਚ ਬੱਚੇ ਹਨ ਜਿਨੇ ਉਹ ਨਹੀਂ ਪਾਇਆ ਜਾਂਦਾ ਸੀ ਤਦ ਤੱਕ ਉਹਨੂੰ ਬਰਾਦਰੀ ਦਾ ਨਹੀਂ ਮੰਨਿਆ ਜਾਂਦਾ ਸੀ ਇਹ ਚੀਜ਼ ਨਹੀਂ ਸੋਚਦੇ ਹੋਏ ਸਾਰੇ ਪਰਿਵਾਰ ਵੱਲੋਂ ਰਸਮ ਨੂੰ ਨਿਭਾਉਣ ਲਈ ਇਕੱਠੇ ਹੋਏ ਪੰਡਤ ਹਰਤੇ ਹਲਸੇਨ ਜੀ ਟਾਈਮ ਤੇ ਪਹੁੰਚ ਕੇ ਰਸਮ ਸ਼ੁਰੂ ਕਰ ਦਿੱਤੀ ਬਾਲਕੁਰੀ ਜੀ ਨੂੰ ਪੰਡੇ ਦੇ ਸਾਹਮਣੇ ਬਿਠਾਇਆ ਗਿਆ ਤੇ ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਗੁਰੂ ਜੀ ਦੇ ਆਲੇ ਦੁਆਲੇ ਬੈਠਦੇ ਸਾਰੇ ਹਰਸਮਨ ਮਉਂਦੇ ਹੋਏ ਪੰਡਤ ਗੁਰੂ ਜੀ ਦੇ ਸਲੀਲ ਉੱਤੇ ਇਕ ਤਾਂ ਗਾਣਾ ਤਨੇ ਉਹਨਾਂ ਨੇ ਲੱਗਾ ਤਾਂ ਕਿ ਆਸਮਨ ਨੂੰ ਪੂਰੀ ਕੀਤੀ ਜਾ ਸਕੇ ਸਾਰੇ ਪਰਿਵਾਰਵਾਨੋ ਇਹ ਦੇਖ ਕੇ ਬੜਾ ਖੁਸ਼ ਫੀਲ ਕਰ ਰਹੇ ਸਨ ਉਸੇ ਵੇਲੇ ਸਭ ਹਰਾਨ ਤੇ ਪਰੇਸ਼ਾਨ ਹੋ ਗਏ ਜਦੋਂ ਗੁਰੂ ਜੀ ਨੇ ਪੰਡਤ ਨੂੰ ਪਿੱਛੇ ਕਰ ਦਿੱਤਾ ਤਨੇ ਉਹਨਾਂ ਤੋਂ ਮਨਾ ਕਰ ਦਿੱਤਾ ਫਿਰ ਪੰਡਤ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ ਪਹਿਲਾ ਮੈਨੂੰ ਇਸ ਤੁਹਾਡੇ ਕੇ ਦਿਨੇ ਦਾ ਮਤਲਬ ਤੇ ਲਾਭ ਦੱਸੋ ਪੰਡਤ ਨੇ ਲਿਵਾ ਦਿੱਤਾ ਇਹ ਪਵਿੱਤਰ ਜਨੂ ਇੱਕ ਰਸਮ ਹੈ ਤੇ ਉੱਚੀ ਤੇ ਖਤਰੀ ਜਾਂ ਦੀ ਨਿਸ਼ਾਨੀ ਨੂੰ ਪਰ ਗੁਰੂ ਜੀ ਨੇ ਪੰਡਤ ਜਵਾਹਰ ਤੋਂ ਸੰਤੁਸ਼ਟ ਨਹੀਂ ਹੋਏ ਫੰਨੇ ਬਿਰ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇਨਸਾਨ ਇੱਕ ਧਾਗੇ ਤੋਂ ਪਛਾਣਿਆ ਜਾਵੇ ਇਨਸਾਨ ਦੀ ਪਛਾਣ ਉਸ ਦੇ ਕਰਮਾਂ ਨਾਲ ਹੁੰਦੀ ਹੈ ਇਹ ਕਿਵੇਂ ਹੋ ਸਕਦਾ ਹੈ ਕਿ ਕਠੋਰ ਤੇ ਦੁਸ਼ਟ ਇਨਸਾਨ ਹੋਏ ਜਿਨੇ ਉਪਾਕੇ ਉੱਚੀ ਜੱਤਾ ਬਣ ਜਾਏਗਾ ਜਦ ਕਿ ਇਹ ਜਿਨੇ ਉਤੇ ਬਲੁਖ ਨਾਲ ਹੁੰਦੀ ਦੁਨੀਆ ਦੇ ਵਿੱਚ ਵੀ ਨਹੀਂ ਜਾਵੇਗਾ ਕਿਤੇ ਇੱਥੇ ਟੁੱਟ ਕੇ ਸੁਆਹ ਹੋ ਜਾਵੇਗਾ ਪੰਡਤ ਨੇ ਇੱਕੋ ਹੀ ਫੇਰ ਸਮਲਿਆ ਕਿ ਖਤਰੀਆ ਦੀ ਪੇਸ਼ਾ ਮੈਂ ਕਿ ਤੁਹਾਡੇ ਬਾਬਤਾਂ ਤੇਰੀ ਇਸ ਨੂੰ ਪੁੰਗੇ ਰਹੇ ਹਨ ਪਰ ਗੁਰੂ ਜੀ ਨਹੀਂ ਮੰਨੇ ਉਹਨਾਂ ਨੇ ਕਿਹਾ ਕਿ ਜਿਹਨੇ ਪੁਨਾ ਬੇਕਾਰ ਹੈ ਇਸ ਦਾ ਧਰਮ ਤੇ ਕੋਈ ਫਾਇਦਾ ਨਹੀਂ ਹੋਵੇਗਾ ਲੇ ਤੁਮ ਮਰੋ ਘਮਰਦੇ ਉਸ ਲਈ ਤਾਗਾ ਉਤਾਰਨ ਦਿੱਤਾ ਜੰਨੇ ਅਗਿਆ ਤੁਸੀਂ ਮੈਨੂੰ ਵੇਟ ਨੂੰ ਪੁਨਾ ਦਉਂਦੇ ਹਤਾ ਇਸ ਤਰ੍ਹਾਂ ਦਾ ਧਾਗਾ ਲਿਆ ਉਹ ਮੇਰੇ ਨਾਂ ਲੱਗ ਲਈ ਦੁਨੀਆ ਵਿੱਚ ਚਲਾ ਸਕੀ ਜਦ ਕਰੂ ਨਾਰਕ ਨੇ ਲੈਣ ਨੂੰ ਕੋੰਤੋਂ ਮਨਾ ਕੀਤਾ ਤਾਂ ਫਤਤ ਨੇ ਪੁੱਛਿਆ ਕਿ ਤੁਸੀਂ ਲਸੋਪੇ ਕਿਸ ਤਰ੍ਹਾਂ ਨੇ ਦਿਨ ਨੂੰ ਮਨਾਤੇ ਏ ਜੋ ਕਿ ਨੂੰ ਸ੍ਰੀ ਦੁਨੀਆ ਵਿੱਚ ਵੀ ਨਾਲ ਜਾਵੇਗਾ ਗੁਰੂ ਜੀ ਨੇ ਇਹ ਸੁਣ ਕੇ ਪਾਣੀ ਵਿਚਾਰਨ ਕੀਤੀ ਦਇਆ ਤਪਾਰ ਸੰਤੋਖ ਸੂਤ ਜਤ ਗੰਢੀ ਸਤਵਟ ਇਹ ਜਨੇਊ ਜੀ ਕਾ ਹੈ ਤਾਂ पांडे ਕਥ ਨਾਏ ਟੂਟੇ ਨਾ ਮਨ ਲਗੇ ਨਾਏ ਜਨ ਨਾ ਜਾਏ ਧਨ ਸੋ ਮਾਨਸ ਨਾਨਖਾ ਜੋ ਗੱਲ ਚਲੇ ਪਾਏ ਕਿ ਪੰਡਤ ਲਈ ਜੇ ਤੁਸੀਂ ਇਸ ਤਰ੍ਹਾਂ ਦਾ ਦਿਨੇ ਬੁਲਾ ਸਕੂ ਦਾ ਮਾਟ ਫੋਨ ਨੂੰ ਕਿਹਾਰਾ ਇਹ ਗੱਲਾਂ ਗੁਰੂ ਜੀ ਦੀਆਂ ਸੁਣ ਕੇ ਪੰਡਤ ਨੂੰ ਗਿਆਨ ਹੋ ਗਿਆ ਕਿ ਉਹ ਕਹਣ ਲੱਗਾ ਮੈਂ ਤਾਲੀ ਇਹ ਬਾਲਕ ਪੁਰਾਣੀ ਵਾਲੀ ਹਾਂ ਤੇ ਨਹੀਂ ਚੱਲੇਗਾ ਇਹ ਤਾਂ ਨਵੇਂ ਪੈੜ ਪਾਵੇਗਾ ਤੇ ਲੋਕਾਂ ਨੂੰ ਸੱਚੀ ਰਾਹ ਦੇ ਦੱਸੇਗਾ ਤੇ ਸੱਚੀ ਰਾਹ ਤੇ ਹੀ ਪੜੇਗਾ ਇਹ ਕਹ ਕੇ ਪੰਡਤ ਨੇ ਬਾਲਕ ਗੁਰੂ ਅੱਗੇ ਸੈਟ ਨਵਾਲਾ ਸਾਰੇ ਸਗੀਸ ਉਹਦੇ ਬਹੁਤ ਅਸ਼ਚਰ ਦੇ ਵਿੱਚ ਸਨ ਪਰ ਪਿਤਾ ਮਹਿਲਾ ਗਾਲੂ